ਸੰਨ 1739 ਜਦੋਂ ਨਾਦਰ ਸ਼ਾਹ ਦਿੱਲੀ ਨੂੰ ਲੁੱਟਣ ਆਇਆ ਤਾਂ ਇੱਕ ਨੌਜਵਾਨ ਸਿਪਾਹੀ ਵੀ ਉਸ ਦੇ ਨਾਲ ਸੀ, ਜਿਸ ਦੀ ਦਲੇਰੀ ਨੂੰ ਵੇਖ ਕੇ ਹੈਦਰਾਬਾਦ ਦੇ ਪਹਿਲੇ ਨਿਜ਼ਾਮ ਨੇ ਕਿਹਾ ਸੀ ਕਿ ਇਹ ਨੌਜਵਾਨ ਇੱਕ ਦਿਨ ਬਾਦਸ਼ਾਹ ਬਣੇਗਾ। ਤੇ ਕੁਝ ਸਮੇਂ ਬਾਅਦ ਜਦੋਂ ਨਾਦਰ ਸ਼ਾਹ ਦੀ ਮੌਤ ਹੋਈ ਤਾਂ ਉਸ ਦੀ ਜਗ੍ਹਾ ਜਿਸ ਨੌਜਵਾਨ ਨੇ ਗੱਦੀ ਸੰਭਾਲੀ, ਉਹ ਸੀ ਅਹਿਮਦ ਸ਼ਾਹ ਅਬਦਾਲੀ, ਜਿਸ ਦੇ ਬਾਦਸ਼ਾਹ ਬਣਨ ਦੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਗਈ ਸੀ। ਦੋਸਤੋ, ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਭਾਰਤ ਨੂੰ ਸਭ ਤੋਂ ਜ਼ਿਆਦਾ ਕਿਸ ਨੇ ਲੁੱਟਿਆ, ਤਾਂ ਤੁਹਾਡੇ ਦਿਮਾਗ ਵਿੱਚ ਅੰਗਰੇਜ਼ ਅਤੇ ਮੁਗਲਾਂ ਦਾ ਨਾਮ ਸਭ ਤੋਂ ਪਹਿਲਾਂ ਆਵੇਗਾ। ਪਰ ਕੀ ਤੁਹਾਨੂੰ ਪਤਾ ਹੈ ਕਿ ਅੰਗਰੇਜ਼ ਅਤੇ ਮੁਗਲਾਂ ਤੋਂ ਵੀ ਜ਼ਿਆਦਾ ਜੇਕਰ ਕੋਈ ਭਾਰਤ ਨੂੰ ਤਬਾਹ ਕਰਨ ਅਤੇ ਲੁੱਟਣ ਵਿੱਚ ਮੋਹਰੀ ਸੀ, ਉਹ ਸੀ ਅਹਿਮਦ ਸ਼ਾਹ ਅਬਦਾਲੀ। ਤੇ ਜੇਕਰ ਸਿੱਖ ਅਬਦਾਲੀ ਨੂੰ ਨਾ ਰੋਕਦੇ ਅਤੇ ਬਹਾਦਰੀ ਨਾਲ ਉਸ ਦਾ ਮੁਕਾਬਲਾ ਨਾ ਕਰਦੇ ਤਾਂ ਅੱਜ ਸਾਡੇ ਦੇਸ਼ ਦਾ ਇਤਿਹਾਸ ਕੁਝ ਹੋਰ ਹੁੰਦਾ। ਕਿਵੇਂ ਘੱਟ ਗਿਣਤੀ ਵਾਲੇ ਸਿੱਖਾਂ ਦੀ ਫੌਜ ਨੇ ਅਬਦਾਲੀ ਦੀ ਲੱਖਾਂ ਦੀ ਫੌਜ ਦੇ ਮੂੰਹ ਮੋੜੇ? ਕਿਉਂ ਅਬਦਾਲੀ ਨੇ ਮੰਨਿਆ ਕਿ ਸਿੱਖਾਂ ਨਾਲ ਪੰਗਾ ਲੈਣਾ ਉਸ ਦੀ ਸਭ ਤੋਂ ਵੱਡੀ ਗਲਤੀ ਸੀ, ਜੋ ਉਸ ਦੇ ਮੌਤ ਦਾ ਕਾਰਨ ਬਣੀ? ਕਿਉਂ ਅਫਗਾਨਿਸਤਾਨ ਵਿੱਚ ਅੱਜ ਵੀ ਅਬਦਾਲੀ ਨੂੰ ਹੀਰੋ ਮੰਨਿਆ ਜਾਂਦਾ ਹੈ? ਕਿੰਨਾ ਖਜ਼ਾਨਾ ਅਤੇ ਸੋਨਾ ਅਬਦਾਲੀ ਭਾਰਤ ਵਿੱਚੋਂ ਲੁੱਟ ਕੇ ਲੈ ਗਿਆ? ਇਹ ਸਾਰਾ ਕੁਝ ਜਾਣਾਂਗੇ ਇਸ ਵੀਡੀਓ ਵਿੱਚ। ਸੰਨ 1747 ਵਿੱਚ ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਜਦੋਂ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਰਾਜਾ ਬਣਿਆ ਤਾਂ ਅਬਦਾਲੀ ਦੀਆਂ ਨਜ਼ਰਾਂ ਸਿਰਫ ਕਾਬੁਲ ਤੱਕ ਹੀ ਸੀਮਿਤ ਨਹੀਂ ਰਹੀਆਂ। ਉਸ ਦੀਆਂ ਲਲਚਾਈ ਅੱਖਾਂ ਭਾਰਤ ਦੀ ਦੌਲਤ, ਸੋਨਾ ਚਾਂਦੀ ਅਤੇ ਰਾਜਸਥਾਨੀ ਸ਼ਹਿਰਾਂ ਦੀ ਰੌਣਕਾਂ ਉੱਤੇ ਲੱਗ ਚੁੱਕੀਆਂ ਸਨ। ਅਬਦਾਲੀ ਨੇ ਪਹਿਲੀ ਵਾਰ 1748 ਵਿੱਚ ਭਾਰਤ ਉੱਤੇ ਕੂਚ ਕੀਤਾ। ਉਸਨੇ ਪੰਜਾਬ ਰਾਹੀਂ ਲਾਹੌਰ ਤੇ ਕਬਜ਼ਾ ਕਰ ਲਿਆ। ਹਾਲਾਂਕਿ ਮੀਰ ਮੰਨੂ ਨੇ ਉਸ ਨੂੰ ਵਾਪਸ ਧੱਕਣ ਦੀ ਕਾਮਯਾਬੀ ਹਾਸਲ ਕੀਤੀ, ਪਰ ਇਹ ਸਿਰਫ ਸ਼ੁਰੂਆਤ ਸੀ। ਅਬਦਾਲੀ ਨੇ ਭਾਰਤ ਉੱਤੇ ਕੁੱਲ 9 ਵਾਰ ਹਮਲੇ ਕੀਤੇ। ਹਰ ਵਾਰੀ ਉਹ ਆਪਣੀ ਸੈਨਾ ਨਾਲ ਪੰਜਾਬ ਵਿੱਚ ਦਾਖਲ ਹੁੰਦਾ, ਲੋਕਾਂ ਨੂੰ ਕਤਲ ਕਰਦਾ, ਧਰਮ ਸਥਾਨਾਂ ਨੂੰ ਤਬਾਹ ਕਰਦਾ ਅਤੇ ਅਣਗਿਣਤ ਮਾਸੂਮ ਜ਼ਿੰਦਗੀਆਂ ਨੂੰ ਤਬਾਹੀ ਦੇ ਟੋਏ ਵਿੱਚ ਸੁੱਟ ਦਿੰਦਾ। ਅਬਦਾਲੀ ਨੇ ਪੰਜਾਬ ਨੂੰ ਆਪਣੀ ਹਮਲਾਵਰ ਯਾਤਰਾ ਦਾ ਮੈਦਾਨ ਬਣਾ ਰੱਖਿਆ ਸੀ। ਉਸ ਦੀ ਸੈਨਾ ਜਿੱਥੋਂ ਵੀ ਲੰਘਦੀ, ਉੱਥੇ ਬਸ ਲੁੱਟ, ਕਤਲ ਅਤੇ ਬਰਬਾਦੀ ਛੱਡਦੀ ਚਲੀ ਜਾਂਦੀ। ਲਾਹੌਰ, ਅੰਮ੍ਰਿਤਸਰ ਅਤੇ ਸਰਹੰਦ ਵਰਗੇ ਇਲਾਕੇ ਉਸ ਦੇ ਕਤਲੇਆਮ ਦੇ ਪ੍ਰਮੁੱਖ ਕੇਂਦਰ ਬਣ ਗਏ ਸਨ। ਅੰਮ੍ਰਿਤਸਰ ਵਿਖੇ ਹਰਮੰਦਰ ਸਾਹਿਬ ਨੂੰ ਤਬਾਹ ਕਰਨਾ ਉਸ ਦੀ ਹਿੰਸਾ ਦੀ ਇੱਕ ਭਿਆਨਕ ਨਿਸ਼ਾਨੀ ਸੀ। ਅਬਦਾਲੀ ਦੇ ਹਮਲਿਆਂ ਵਿੱਚ ਸਭ ਤੋਂ ਵੱਡੀ ਅਤੇ ਭਿਆਨਕ ਘਟਨਾ 1761 ਵਿੱਚ ਹੋਈ, ਜਦੋਂ ਉਸਨੇ ਮਰਾਠਿਆਂ ਨਾਲ ਤੀਜੀ ਜੰਗ ਪਾਣੀਪਤ ਲੜੀ। ਲੱਖਾਂ ਦੀ ਗਿਣਤੀ ਵਿੱਚ ਫੌਜੀ ਮਾਰੇ ਗਏ। ਪੰਜਾਬ ਤੋਂ ਲੈ ਕੇ ਦਿੱਲੀ ਤੱਕ ਹਾਹਾਕਾਰ ਮਚ ਗਿਆ। ਲੋਕ ਭੁੱਖ, ਬਿਮਾਰੀ ਅਤੇ ਤਲਵਾਰਾਂ ਦੀ ਛਾਵਾਂ ਹੇਠ ਮਰਦੇ ਰਹੇ। ਪਰ ਇਸ ਵਿਚਕਾਰ ਹੀ ਸਿੱਖਾਂ ਦਾ ਵਿਰੋਧ ਲਗਾਤਾਰ ਜਾਰੀ ਰਿਹਾ। ਇਸ ਕਤਲੇਆਮ ਦੇ ਵਿਚਕਾਰ ਸਿੱਖ ਆਪਣੀਆਂ ਜ਼ਮੀਨਾਂ ਦੀ ਰੱਖਿਆ ਕਰਦੇ ਰਹੇ। ਉਹ ਅਬਦਾਲੀ ਦੀ ਬਰਬਰਤਾ ਦੇ ਖਿਲਾਫ ਖੜੇ ਰਹੇ। ਬਾਬਾ ਬੰਦਾ ਸਿੰਘ ਬਹਾਦਰ ਦੇ ਬਲੀਦਾਨੀ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਸਿੱਖ ਜਥੇ ਵੱਖ-ਵੱਖ ਢੰਗ ਨਾਲ ਅਬਦਾਲੀ ਦੀਆਂ ਫੌਜਾਂ ਨੂੰ ਟੱਕਰ ਦਿੰਦੇ ਰਹੇ। ਅਬਦਾਲੀ ਹਰੇਕ ਹਮਲੇ ਨਾਲ ਆਪਣੇ ਨਾਲ ਮੌਤ ਤੇ ਬਰਬਾਦੀ ਲੈ ਕੇ ਆਉਂਦਾ ਸੀ। ਲਹੂ ਨਾਲ ਰੰਗੀਆਂ ਗਲੀਆਂ, ਰੋਂਦੀਆਂ ਮਾਵਾਂ ਤੇ ਬਿਲਕਦੇ ਬੱਚੇ, ਇਹ ਸਬਕ ਸਨ ਅਬਦਾਲੀ ਦੀ ਬਰਬਾਦੀ ਦੇ। ਪਰ ਇਸ ਅੰਧਕਾਰ ਵਿੱਚ ਇੱਕ ਚਿਰਾਗ ਬਲਦਾ ਰਿਹਾ। ਪੰਜਾਬ ਦੀ ਧਰਤੀ ਤੇ ਸਿੱਖ ਜਥੇਬੰਦੀਆਂ ਨੇ ਅਬਦਾਲੀ ਦੇ ਖਿਲਾਫ ਆਪਣਾ ਲਹੂ ਵਹਾ ਕੇ ਵੀ ਆਪਣੀ ਮਿੱਟੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਸਿੱਖ ਜੋ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਮਗਰੋਂ ਬਿਖਰੇ ਹੋਏ ਸਨ, ਹੁਣ ਮਿਸਲਾਂ ਵਿੱਚ ਇਕੱਠੇ ਹੋ ਰਹੇ ਸਨ। ਅਬਦਾਲੀ ਨੇ ਪੰਜਾਬ ਤੇ ਕਈ ਵਾਰ ਚੜ੍ਹਾਈ ਕੀਤੀ। ਉਸਨੇ ਸੋਚਿਆ ਸੀ ਕਿ ਇਹ ਧਰਤੀ ਉਸ ਦੇ ਪੈਰਾਂ ਹੇਠ ਝੁਕ ਜਾਏਗੀ, ਪਰ ਉਹ ਨਹੀਂ ਜਾਣਦਾ ਸੀ ਕਿ ਇਹ ਧਰਤੀ ਬਹਾਦਰ ਯੋਧਿਆਂ ਸਿੱਖਾਂ ਦੀ ਧਰਤੀ ਹੈ। ਸਿੱਖ ਜਥੇਬੰਦੀਆਂ ਹਜੇ ਆਪਣੀ ਸ਼ਕਤੀ ਨੂੰ ਇਕੱਠੇ ਹੀ ਕਰ ਰਹੀਆਂ ਸਨ ਕਿ ਸਾਲ ਆਇਆ ਸੰਨ 1762, ਜਿਸ ਨੂੰ ਸਿੱਖ ਇਤਿਹਾਸ ਦੇ ਸਭ ਤੋਂ ਭਿਆਨਕ ਸਾਲਾਂ ਵਿੱਚ ਗਿਣਿਆ ਜਾਂਦਾ ਹੈ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਆਪਣੀ ਵੱਡੀ ਫੌਜ ਨਾਲ ਪੰਜਾਬ ਵੱਲ ਮੁੜ ਤੋਂ ਕੂਚ ਕੀਤਾ ਅਤੇ ਮਲੇਰਕੋਟਲੇ ਨੇੜੇ ਸਿੱਖਾਂ ਦਾ ਨਰਸੰਹਾਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਨੂੰ ਨਾਮ ਦਿੱਤਾ ਗਿਆ ਵੱਡਾ ਘੱਲੂਘਾਰਾ, ਜਿਸ ਦਾ ਅਰਥ ਹੁੰਦਾ ਹੈ ਵੱਡਾ ਹੱਤਿਆਕਾਂਡ। ਇਹ ਅਬਦਾਲੀ ਵੱਲੋਂ ਸਿੱਖਾਂ ਦਾ ਕੀਤਾ ਗਿਆ ਇੱਕ ਵਿਸ਼ਾਲ ਕਤਲੇਆਮ ਸੀ, ਜਿਸ ਵਿੱਚ ਇੱਕ ਦਿਨ ਵਿੱਚ 20,000 ਤੋਂ 25,000 ਸਿੱਖ ਬੱਚੇ, ਬੀਬੀਆਂ, ਬਜ਼ੁਰਗ ਅਤੇ ਨੌਜਵਾਨ ਸ਼ਹੀਦ ਹੋਏ, ਜਿਸ ਨੂੰ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਨਰਸੰਹਾਰ ਮੰਨਿਆ ਗਿਆ ਹੈ। ਅਬਦਾਲੀ ਦੀ ਫੌਜ ਨੇ ਬਹੁਤ ਕਰੂਰਤਾ ਨਾਲ ਹਮਲਾ ਕੀਤਾ ਅਤੇ ਕਿਸੇ ਤੇ ਵੀ ਰਹਿਮ ਨਹੀਂ ਕੀਤਾ ਗਿਆ। ਧਰਤੀ ਖੂਨ ਦੇ ਰੰਗ ਨਾਲ ਲਾਲ ਹੋ ਚੁੱਕੀ ਸੀ, ਕਿਉਂਕਿ ਅਬਦਾਲੀ ਮੰਨਦਾ ਸੀ ਕਿ ਭਾਰਤ ਤੇ ਹਕੂਮਤ ਕਰਨ 'ਚ ਸਿੱਖ ਉਸ ਦੇ ਰਾਹ ਦਾ ਅੜਿੱਕਾ ਹਨ ਤੇ ਵੱਡਾ ਘੱਲੂਘਾਰਾ ਕਰਕੇ ਉਸਨੇ ਸਮਝਿਆ ਕਿ ਹੁਣ ਮੈਂ ਸਿੱਖਾਂ ਨੂੰ ਖਤਮ ਕਰ ਦਿੱਤਾ ਹੈ। ਪਰ ਇਸ ਹਮਲੇ ਤੋਂ ਬਾਅਦ ਸਿੱਖਾਂ ਦੀ ਆਤਮਿਕ ਸ਼ਕਤੀ ਟੁੱਟੀ ਨਹੀਂ, ਬਲਕਿ ਸਿੱਖ ਹੋਰ ਜ਼ਿਆਦਾ ਇਕੱਠੇ ਤੇ ਮਜ਼ਬੂਤ ਹੋ ਕੇ ਸਾਹਮਣੇ ਆਏ। ਸਾਲ 1764 ਵਿੱਚ ਅਬਦਾਲੀ ਦੀ ਪੰਜਾਬ ਤੇ ਪਕੜ ਫਿਰ ਤੋਂ ਕਮਜ਼ੋਰ ਹੋਣ ਲੱਗ ਪਈ ਸੀ। ਇਸ ਤੋਂ ਬਾਅਦ ਇਕਜੁੱਟ ਹੋਏ ਸਿੱਖਾਂ ਨੇ ਸਰਹੰਦ ਤੇ ਹਮਲਾ ਕਰਕੇ ਸਰਹੰਦ ਦੇ ਗਵਰਨਰ ਜੈਨੂਦੀਨ ਖਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਹਮਲੇ ਤੋਂ ਬਾਅਦ ਅਬਦਾਲੀ ਇੰਨਾ ਗੁੱਸੇ ਹੋਇਆ ਕਿ ਉਸਨੇ ਤੀਸਰੀ ਵਾਰ ਫਿਰ ਤੋਂ ਪੰਜਾਬ ਤੇ ਹਮਲਾ ਕੀਤਾ ਤੇ ਖਾਸ ਕਰਕੇ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ। ਇਹ ਹਮਲਾ ਹੋਇਆ ਸੀ 1764 ਦੇ ਅਖੀਰ ਵਿੱਚ, ਜਿੱਥੇ ਸਿੱਖਾਂ ਅਤੇ ਅਬਦਾਲੀ ਦੀਆਂ ਫੌਜਾਂ ਵਿਚਕਾਰ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਵਿਖੇ ਲੜਾਈ ਹੋਈ। ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਖਾਲੀ ਕਰਕੇ ਉਸ ਵਿੱਚ ਕੂੜਾ ਭਰਨਾ ਸ਼ੁਰੂ ਕਰ ਦਿੱਤਾ ਸੀ ਤੇ ਹਰਿਮੰਦਰ ਸਾਹਿਬ ਨੂੰ ਬਰੂਦ ਨਾਲ ਉਡਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਕਿਉਂਕਿ ਉਸ ਦਾ ਮੰਨਣਾ ਸੀ ਕਿ ਸਿੱਖਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਤੋਂ ਲੜਨ ਦੀ ਸ਼ਕਤੀ ਮਿਲਦੀ ਹੈ ਅਤੇ ਇਸ ਦੇ ਸਰੋਵਰ ਵਿੱਚ ਨਹਾ ਕੇ ਸਿੱਖ ਫਿਰ ਤੋਂ ਯੁੱਧ ਦੇ ਮੈਦਾਨ ਵਿੱਚ ਨਿੱਤਰ ਆਉਂਦੇ ਨੇ। ਇਤਿਹਾਸਕਾਰ ਲਿਖਦੇ ਹਨ ਕਿ ਦਰਬਾਰ ਸਾਹਿਬ ਨੂੰ ਬਾਰੂਦ ਨਾਲ ਉਡਾਉਣ ਸਮੇਂ ਇੱਕ ਇੱਟ ਆ ਕੇ ਅਬਦਾਲੀ ਦੇ ਨੱਕ ਤੇ ਵੱਜੀ ਸੀ, ਜਿਸ ਨਾਲ ਉਸ ਦੇ ਚਿਹਰੇ ਤੇ ਗੰਭੀਰ ਜ਼ਖਮ ਹੋ ਗਿਆ, ਜੋ ਅੱਗੇ ਜਾ ਕੇ ਉਸ ਦੀ ਮੌਤ ਦਾ ਕਾਰਨ ਬਣਿਆ। ਸਿੱਖਾਂ ਦੀ ਫੌਜ ਦੀ ਅਗਵਾਈ ਬਾਬਾ ਗੁਰਬਖਸ਼ ਸਿੰਘ ਜੀ ਵੱਲੋਂ ਕੀਤੀ ਗਈ, ਪਰ ਅਬਦਾਲੀ ਦੀ ਫੌਜ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਸਿੱਖਾਂ ਦੀ ਹਾਰ ਹੋਈ ਤੇ ਹਰਿਮੰਦਰ ਸਾਹਿਬ ਨੂੰ ਤਹਿਸ-ਨਹਿਸ ਕਰ ਦਿੱਤਾ ਗਿਆ। ਇਹ ਅਹਿਮਦ ਸ਼ਾਹ ਅਬਦਾਲੀ ਦੀ ਆਖਰੀ ਗਲਤੀ ਸੀ। ਸਿੱਖ ਇੱਕ ਵਾਰ ਫਿਰ ਤੋਂ ਇਕੱਠੇ ਹੋਏ। ਉਹਨਾਂ ਨੇ ਚੰਦਾ ਇਕੱਠਾ ਕਰਕੇ ਹਰਿਮੰਦਰ ਸਾਹਿਬ ਨੂੰ ਮੁੜ ਤੋਂ ਬਣਵਾਇਆ ਅਤੇ ਪੂਰੀ ਤਾਕਤ ਨਾਲ ਅਬਦਾਲੀ ਨਾਲ ਭਿੜਨ ਲਈ ਤਿਆਰ ਹੋ ਗਏ। ਸਾਲ 1767 ਵਿੱਚ ਦੋਨਾਂ ਵਿਚਕਾਰ ਆਖਰੀ ਲੜਾਈ ਹੋਈ। ਸਿੱਖਾਂ ਨੇ ਅਬਦਾਲੀਆਂ ਦੀ ਫੌਜ ਨੂੰ ਬਿਆਸ ਨਦੀ ਤੇ ਹੀ ਰੋਕ ਲਿਆ। ਉਧਰ ਅਬਦਾਲੀ ਵੀ ਸਿੱਖਾਂ ਨਾਲ ਲੜ ਕੇ ਥੱਕ ਚੁੱਕਾ ਸੀ। ਉਸਨੇ ਸਿੱਖਾਂ ਨਾਲ ਸੰਧੀ ਕਰਨ ਦੀ ਪੇਸ਼ਕਸ਼ ਕੀਤੀ। ਕਿਹਾ ਜਾਂਦਾ ਹੈ ਕਿ ਅਬਦਾਲੀ ਨੇ ਸਿੱਖਾਂ ਦੇ ਜਥੇਦਾਰ ਲਹਿਣਾ ਸਿੰਘ ਨੂੰ ਸੁੱਕੇ ਮੇਵਿਆਂ ਦੀ ਟੋਕਰੀ ਭੇਜੀ, ਪਰ ਗੁਰੂ ਦੇ ਸਿੰਘਾਂ ਨੇ ਮੇਵਿਆਂ ਦੀ ਟੋਕਰੀ ਵਾਪਸ ਭੇਜ ਦਿੱਤੀ ਅਤੇ ਆਪਣੇ ਵੱਲੋਂ ਸੁੱਕੇ ਛੋਲਿਆਂ ਦੀ ਟੋਕਰੀ ਭੇਜੀ, ਜਿਸ ਦਾ ਸਾਫ਼ ਮਤਲਬ ਸੀ ਕਿ ਦੋਸਤੀ ਦੀ ਹੁਣ ਕੋਈ ਗੁੰਜਾਇਸ਼ ਨਹੀਂ ਹੈ, ਕਿਉਂਕਿ ਸਿੱਖ ਹਰਿਮੰਦਰ ਸਾਹਿਬ ਦਾ ਕੀਤਾ ਅਪਮਾਨ ਭੁੱਲੇ ਨਹੀਂ ਸਨ। ਜਿਸ ਤੋਂ ਬਾਅਦ ਅਬਦਾਲੀ ਨੇ ਆਪਣੇ ਕਮਾਂਡਰ ਜਹਾਨ ਖਾਨ ਨੂੰ 15,000 ਦੀ ਸੈਨਾ ਨਾਲ ਫਿਰ ਤੋਂ ਦਰਬਾਰ ਸਾਹਿਬ ਭੇਜਿਆ, ਪਰ ਇਸ ਵਾਰ ਸਿੱਖ ਇੰਨੀ ਦਲੇਰੀ ਨਾਲ ਲੜੇ ਕਿ ਉਹਨਾਂ ਨੇ ਅਬਦਾਲੀ ਦੀ ਸੈਨਾ ਨੂੰ ਭਾਜੜਾਂ ਪਾ ਦਿੱਤੀਆਂ, ਜਿਸ ਕਾਰਨ ਅਬਦਾਲੀ ਦੀ ਹਾਰ ਹੋਈ ਅਤੇ ਇੱਕ ਵਾਰ ਫਿਰ ਸਿੱਖਾਂ ਨੇ ਪੰਜਾਬ ਤੇ ਆਪਣਾ ਅਧਿਕਾਰ ਜਮਾ ਲਿਆ। ਹੌਲੀ-ਹੌਲੀ ਸਿੱਖ ਮਿਸਲਾਂ ਨੇ ਅਫਗਾਨ ਸੈਨਾ ਨੂੰ ਪੰਜਾਬ ਵਿੱਚੋਂ ਖਤਮ ਕਰ ਦਿੱਤਾ। ਇਹੀ ਮਿਸਲਾਂ ਫਿਰ ਕਈ ਸਾਲਾਂ ਤੱਕ ਪੰਜਾਬ ਦੀ ਰੱਖਿਆ ਕਰਦੀਆਂ ਰਹੀਆਂ। ਬਹੁਤ ਸਮੇਂ ਤੱਕ ਕਿਸੇ ਵਿਦੇਸ਼ੀ ਹਮਲਾਵਰ ਦੀ ਪੰਜਾਬ ਵੱਲ ਆਉਣ ਦੀ ਹਿੰਮਤ ਨਾ ਹੋਈ। ਅਬਦਾਲੀ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜੇਕਰ ਮੇਰੇ ਅਤੇ ਦਿੱਲੀ ਦੇ ਰਾਸਤੇ ਵਿਚਕਾਰ ਪੰਜਾਬ ਭਾਵ ਸਿੱਖ ਨਾ ਆਉਂਦੇ ਤਾਂ ਸਾਰਾ ਹਿੰਦੁਸਤਾਨ ਮੇਰੇ ਕਬਜ਼ੇ 'ਚ ਹੋਣਾ ਸੀ ਤੇ ਅੱਜ ਦੇ ਭਾਰਤ ਦਾ ਇਤਿਹਾਸ ਕੁਝ ਹੋਰ ਹੁੰਦਾ। ਇਹਨਾਂ ਮਿਸਲਾਂ ਵਿੱਚ ਇੱਕ ਮਿਸਲ ਸੀ ਸ਼ੁਕਰਚੱਕੀਆ ਮਿਸਲ, ਜਿਨ੍ਹਾਂ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ, ਜਿਨ੍ਹਾਂ ਨੇ ਪੰਜਾਬ ਰਾਜ ਨੂੰ ਕਾਬਲ, ਕਸ਼ਮੀਰ ਤੇ ਲੱਦਾਖ ਤੱਕ ਪਹੁੰਚਾਇਆ। ਕਹਿੰਦੇ ਨੇ ਅਬਦਾਲੀ ਨੇ ਭਾਰਤ ਨੂੰ ਇੰਨਾ ਲੁੱਟਿਆ ਕਿ ਮੁਗਲਾਂ ਅਤੇ ਅੰਗਰੇਜ਼ਾਂ ਦੀ ਲੁੱਟ ਉਸ ਦੇ ਸਾਹਮਣੇ ਕੁਝ ਵੀ ਨਹੀਂ ਸੀ ਤੇ ਇੰਨੇ ਕਤਲ ਕੀਤੇ, ਇੰਨੀ ਤਬਾਹੀ ਮਚਾਈ ਜਿਸ ਦੀ ਉਦਾਹਰਨ ਭਾਰਤ ਦੇ ਇਤਿਹਾਸ ਵਿੱਚ ਕਿਤੇ ਨਹੀਂ ਮਿਲਦੀ। ਪਰ ਇੰਨੇ ਕਤਲ ਕਰਨ ਵਾਲਾ ਜ਼ਾਲਮ ਅਬਦਾਲੀ ਆਖਰਕਾਰ ਸਿੱਖਾਂ ਤੋਂ ਹਾਰ ਗਿਆ, ਕਿਉਂਕਿ ਉਸਨੇ ਸਿੱਖਾਂ ਦੇ ਸਿਰਮੌਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਭੰਗ ਕੀਤੀ ਸੀ, ਜਿਸ ਨੂੰ ਸਿੱਖ ਕਦੇ ਵੀ ਨਹੀਂ ਭੁੱਲਦੇ ਤੇ ਪਾਪੀ ਤੋਂ ਬਦਲਾ ਜ਼ਰੂਰ ਲੈਂਦੇ ਨੇ, ਜਿਸ ਦੀ ਇੱਕ ਉਦਾਹਰਨ ਸਰਦਾਰ ਊਧਮ ਸਿੰਘ ਹੈ, ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦੇ ਹੱਤਿਆ ਕਾਂਡ ਦਾ ਬਦਲਾ ਜਾ ਕੇ ਲੰਡਨ ਵਿੱਚ ਲਿਆ ਸੀ, ਜਿਨ੍ਹਾਂ ਤੇ ਅਸੀਂ ਵੀਡੀਓ ਬਣਾ ਚੁੱਕੇ ਹਾਂ। ਅਬਦਾਲੀ ਤੋਂ ਬਾਅਦ ਕਿਹੜੇ-ਕਿਹੜੇ ਜ਼ਾਲਮ ਆਏ ਜਿਨ੍ਹਾਂ ਨੇ ਸਿੱਖਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਤੇ ਸਿੱਖਾਂ ਨੇ ਕਿਵੇਂ ਉਹਨਾਂ ਦਾ ਅੰਤ ਕੀਤਾ ਤੇ ਮੁੱਕਦੇ ਨਹੀਂ ਸਿੰਘ, ਮੁਕਾਉਣ ਵਾਲੇ ਮੁੱਕ ਗਏ ਦੇ ਫਲਸਫੇ ਨੂੰ ਮੁੜ ਤੋਂ ਦੁਹਰਾਇਆ, ਜਿਸ ਦੇ ਇਤਿਹਾਸ ਨੂੰ ਤੁਸੀਂ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਸਿੱਖਾਂ ਦੇ ਕਿਸੇ ਹੋਰ ਬਹਾਦਰੀ ਦੇ ਕਿੱਸੇ ਨਾਲ, ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।